ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬੈਂਗਣਾਂ ਦਾ ਭੜਥਾ। ਇਹ ਆਪਾਂ ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਦੇ ਵਿੱਚ ਆਪਣਾ ਨਾ ਤਾਂ ਗੈਸ ਮੈਸੀ ਹੋਵੇਗਾ ਤੇ ਨਾ ਹੀ ਬਿਲਕੁਲ ਖਲਾਰਾ ਪਵੇਗਾ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਵੇਗੀ। ਸਭ ਤੋਂ ਪਹਿਲਾਂ ਆਪਾਂ ਇੱਥੇ ਦੋ ਬੈਂਗਣ ਲਏ ਹਨ, ਦੋ ਆਪਾਂ ਪਿਆਜ਼ ਯੂਜ਼ ਕਰਾਂਗੇ ਤੇ ਦੋ ਹੀ ਇੱਥੇ ਆਪਾਂ ਟਮਾਟਰ ਲਵਾਂਗੇ ਤੇ ਥੋੜਾ ਜਿਹਾ ਅਦਰਕ ਦਾ ਟੁਕੜਾ ਤੇ ਥੋੜਾ ਜਿਹਾ ਆਪਾਂ ਇਸ ਦੇ ਲਈ ਲਸਣ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਬੈਂਗਣਾਂ ਨੂੰ ਤੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਹੁਣ ਇਸ ਦੇ ਆਪਾਂ ਇਸ ਤਰ੍ਹਾਂ ਸਿਰੇ ਉਤਾਰ ਦੇਵਾਂਗੇ ਤੇ ਇਸ ਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਕੇ ਦੋ ਵੱਡੇ ਪੀਸ ਬਣਾ ਲਵਾਂਗੇ। ਹੁਣ ਇਸ ਨੂੰ ਆਪਾਂ ਇੱਕ ਇੱਕ ਇਹਨਾਂ ਦਾ ਪੀਸ ਹੋਰ ਬਣਾਵਾਂਗੇ। ਇਸ ਤਰ੍ਹਾਂ ਇੱਕ ਬੈਂਗਣ ਦੇ ਚਾਰ ਪੀਸ ਆਪਾਂ ਕਰ ਲਵਾਂਗੇ। ਇੱਥੇ ਆਪਾਂ ਸਾਰੇ ਬੈਂਗਣ ਕੱਟ ਲਵਾਂਗੇ। ਟਮਾਟਰਾਂ ਨੂੰ ਵੀ ਆਪਾਂ ਇਸ ਤਰ੍ਹਾਂ ਦੋ ਪੀਸਾਂ ਦੇ ਵਿੱਚ ਕੱਟ ਲਵਾਂਗੇ। ਹੁਣ ਆਪਾਂ ਗੈਸ ਦੇ ਉੱਪਰ ਇੱਕ ਕੜਾਈ ਰੱਖਾਂਗੇ। ਕੜਾਈ ਦੇ ਵਿੱਚ ਆਪਾਂ 2 ਵੱਡੇ ਚਮਚ ਤੇਲ ਦੇ ਐਡ ਕਰ ਲਵਾਂਗੇ। ਹੁਣ ਆਪਾਂ ਇਸ ਤਰ੍ਹਾਂ ਇਸ ਦੇ ਵਿੱਚ ਬੈਂਗਣ ਪਾ ਦੇਵਾਂਗੇ। ਨਾਲ ਹੀ ਇਸ ਦੇ ਵਿੱਚ ਹੁਣ ਆਪਾਂ ਟਮਾਟਰ ਵੀ ਰੱਖ ਦੇਵਾਂਗੇ ਤੇ ਲਸਣ ਦੀਆਂ ਆਪਾਂ ਜਿਹੜੀਆਂ ਕਲੀਆਂ ਛਿੱਲੀਆਂ ਸਨ, ਉਹ ਵੀ 8 ਤੋਂ 10 ਇਸ ਦੇ ਵਿੱਚ ਨਾਲ ਹੀ ਪਾ ਦੇਵਾਂਗੇ ਤੇ ਲੋ ਫਲੇਮ ਦੇ ਉੱਪਰ ਕਵਰ ਕਰਕੇ ਇਸ ਨੂੰ ਆਪਾਂ ਹੁਣ ਪੱਕਣ ਦੇਵਾਂਗੇ। ਇੱਥੇ ਆਪਣੇ ਦੋ ਬੈਂਗਣ ਸੀ, ਕੜਾਈ ਛੋਟੀ ਸੀ, ਇਸ ਲਈ ਮੈਂ ਦੂਸਰੀ ਸਾਈਡ ਦੇ ਉੱਪਰ ਦੂਸਰੀ ਕੜਾਈ ਦੇ ਵਿੱਚ ਬੈਂਗਣ ਇੱਕ ਰੱਖ ਦਿੱਤਾ ਸੀ ਪੱਕਣ ਲਈ। ਇਹ ਦੇਖੋ, ਹੁਣ ਆਪਣੇ ਬੈਂਗਣ ਇੱਕ ਸਾਈਡ ਤੋਂ ਪੱਕ ਚੁੱਕੇ ਹਨ। ਇਸ ਦਾ ਛਿਲਕਾ ਥੋੜਾ ਜਿਹਾ ਜ਼ਿਆਦਾ ਜਲ ਗਿਆ ਹੈ, ਪਰ ਇਸ ਦੇ ਵਿੱਚ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਬਹੁਤ ਹੀ ਵਧੀਆ ਇਸ ਦਾ ਸਮੋਕੀ ਜਿਹਾ ਟੇਸਟ ਆਉਂਦਾ ਹੈ। ਹੁਣ ਇਸੇ ਤਰ੍ਹਾਂ ਆਪਾਂ ਟਮਾਟਰਾਂ ਨੂੰ ਵੀ ਸਾਈਡ ਇਹਨਾਂ ਦੀ ਪਲਟ ਦੇਵਾਂਗੇ ਤੇ ਫਿਰ ਕਵਰ ਕਰਕੇ ਇਹਨਾਂ ਨੂੰ ਆਪਾਂ ਪੱਕਣ ਦੇਵਾਂਗੇ। 4 ਤੋਂ 5 ਮਿੰਟ ਦੇ ਵਿੱਚ ਦੇਖੋ, ਆਪਣੇ ਬੈਂਗਣ, ਟਮਾਟਰ ਸਾਰਾ ਕੁਝ ਬਹੁਤ ਹੀ ਵਧੀਆ ਗਲ ਚੁੱਕਾ ਹੈ। ਹੁਣ ਆਪਾਂ ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਇਹ ਦੇਖੋ, ਦੂਸਰੀ ਕੜਾਈ ਦੇ ਵਿੱਚ ਜਿਹੜਾ ਮੈਂ ਬੈਂਗਣ ਰੱਖਿਆ ਸੀ, ਉਹ ਵੀ ਬਹੁਤ ਹੀ ਵਧੀਆ ਪੱਕ ਚੁੱਕਾ ਹੈ। ਹੁਣ ਇਹਨਾਂ ਦੇ ਆਪਾਂ ਛਿਲਕੇ ਉਤਾਰ ਲਵਾਂਗੇ। ਆਪਾਂ ਸਾਰੇ ਬੈਂਗਣਾਂ ਤੇ ਟਮਾਟਰਾਂ ਦੇ ਛਿਲਕੇ ਉਤਾਰ ਦਿੱਤੇ ਹਨ ਤੇ ਹੁਣ ਇਹਨਾਂ ਨੂੰ ਆਪਾਂ ਮੈਸ਼ ਕਰ ਲਵਾਂਗੇ। ਹੁਣ ਇੱਥੇ ਆਪਾਂ ਇੱਕ ਮੈਸ਼ਰ ਲੈ ਲਵਾਂਗੇ ਤੇ ਉਹਨਾਂ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮੈਸ਼ ਕਰ ਲਵਾਂਗੇ। ਇਹ ਦੇਖੋ, ਇੱਥੇ ਆਪਣੇ ਬੈਂਗਣ ਟਮਾਟਰ ਬਹੁਤ ਹੀ ਵਧੀਆ ਮੈਸ਼ ਹੋ ਚੁੱਕੇ ਹਨ।
ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਹੀ ਇਹਨਾਂ ਨੂੰ ਤੜਕਾ ਲਾਵਾਂਗੇ। ਇੱਥੇ ਆਪਾਂ 2 ਚਮਚ ਤੇਲ ਦੇ ਪਾਵਾਂਗੇ। ਤੇਲ ਥੋੜ੍ਹਾ ਜਿਹਾ ਗਰਮ ਹੋਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਜੀਰਾ ਪਾ ਦੇਵਾਂਗੇ। ਥੋੜ੍ਹਾ ਜਿਹਾ ਜੀਰੇ ਨੂੰ ਰੋਸਟ ਕਰਾਂਗੇ। ਫਿਰ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਪਾਵਾਂਗੇ ਤੇ ਅਦਰਕ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨਣਾ ਬਹੁਤ ਜ਼ਰੂਰੀ ਹੈ, ਤਾਂ ਹੀ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਹਨਾਂ ਦੇ ਵਿੱਚ ਕੱਟੇ ਹੋਏ ਆਪਾਂ 2 ਪਿਆਜ਼ ਐਡ ਕਰ ਦੇਵਾਂਗੇ। ਇਹ ਆਪਾਂ ਬਰੀਕ ਸਾਈਜ਼ ਦੇ ਵਿੱਚ ਪਿਆਜ਼ ਕੱਟਣੇ ਹਨ। ਹੁਣ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇੱਥੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਇੱਥੇ ਮੈਂ 2 ਮਿਰਚਾਂ ਲਈਆਂ ਹਨ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਚੁੱਕੇ ਹਨ। ਹੁਣ ਇਸ ਸਟੇਜ ਦੇ ਉੱਪਰ ਆਪਾਂ ਇਸ ਦੇ ਵਿੱਚ ਪਾਵਾਂਗੇ ਹਰੇ ਮਟਰ, ਜਿਸ ਦੇ ਨਾਲ ਆਪਣਾ ਬੈਂਗਣ ਦਾ ਭੜਥਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗਾ। ਤੁਸੀਂ ਚਾਹੋ ਤਾਂ ਫਰੋਜ਼ਨ ਮਟਰ ਵੀ ਲੈ ਸਕਦੇ ਹੋ, ਜਾਂ ਤੁਸੀਂ ਥੋੜ੍ਹਾ ਪਹਿਲਾਂ ਵੀ ਉਬਾਲ ਕੇ ਮਟਰ ਰੱਖ ਸਕਦੇ ਹੋ ਤੇ ਫਿਰ ਇਸ ਦੇ ਵਿੱਚ ਐਡ ਕਰ ਸਕਦੇ ਹੋ। ਪਰ ਜੇਕਰ ਤੁਸੀਂ ਐਟ ਏ ਟਾਈਮ ਐਡ ਕਰਨੇ ਹੋਣ ਤਾਂ ਜਦੋਂ ਆਪਾਂ ਪਿਆਜ਼ ਭੁੰਨਦੇ ਹਾਂ, ਨਾਲ ਹੀ ਮਟਰਾਂ ਨੂੰ ਆਪਾਂ ਐਡ ਕਰ ਦੇਣਾ ਹੈ। ਇਸ ਦੇ ਨਾਲ ਬਹੁਤ ਹੀ ਜਲਦੀ ਮਟਰ ਸੌਫਟ ਹੋ ਜਾਂਦੇ ਹਨ। ਹੁਣ ਸਵਾਦ ਦੇ ਅਨੁਸਾਰ ਇੱਥੇ ਆਪਾਂ ਨਮਕ ਐਡ ਕਰਾਂਗੇ। ਅੱਧਾ ਚਮਚ ਲਾਲ ਮਿਰਚ ਪਾਊਡਰ, 1/4 ਚਮਚ ਇੱਥੇ ਆਪਾਂ ਹਲਦੀ ਪਾਊਡਰ ਐਡ ਕਰਾਂਗੇ, 1/4 ਚਮਚ ਇੱਥੇ ਆਪਾਂ ਗਰਮ ਮਸਾਲਾ, 1/4 ਚਮਚ ਹੀ ਇੱਥੇ ਆਪਾਂ ਧਨੀਆ ਪਾਊਡਰ ਐਡ ਕਰਾਂਗੇ ਤੇ ਅੱਧਾ ਚਮਚ ਇੱਥੇ ਆਪਾਂ ਆਮ ਚੂਰਨ ਪਾਊਡਰ ਦਾ ਐਡ ਕਰਾਂਗੇ, ਜਿਸ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਆਪਾਂ ਥੋੜ੍ਹਾ ਜਿਹਾ 2 ਚਮਚ ਪਾਣੀ ਦੇ ਐਡ ਕਰਾਂਗੇ ਤਾਂ ਕਿ ਆਪਣਾ ਤੜਕਾ ਸੜੇ ਨਾ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਇਹ ਦੇਖੋ, ਆਪਣਾ ਤੜਕਾ ਕਿੰਨਾ ਵਧੀਆ ਭੁੱਜ ਚੁੱਕਾ ਹੈ। ਹੁਣ ਇੱਥੇ ਆਪਾਂ ਇਸ ਦੇ ਵਿੱਚ ਬੈਂਗਣ ਐਡ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਮਿਲਾ ਲਵਾਂਗੇ। ਤੁਸੀਂ ਇੱਕ ਵਾਰੀ ਬੈਂਗਣ ਦਾ ਭੜਥਾ ਇਸ ਤਰ੍ਹਾਂ ਬਣਾ ਕੇ ਜ਼ਰੂਰ ਖਾਇਓ, ਸਾਰੇ ਪਰਿਵਾਰ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗਾ ਤੇ ਬਣਾਉਣ ਦੇ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਆਸਾਨ ਹੈ।
ਹੁਣ ਆਪਾਂ ਇਸ ਨੂੰ ਕਵਰ ਕਰਕੇ ਥੋੜੇ ਟਾਈਮ ਦੇ ਲਈ ਪੱਕਣ ਦੇਵਾਂਗੇ। ਗੈਸ ਦਾ ਫਲੇਮ ਆਪਾਂ ਲੋ ਕਰ ਦੇਵਾਂਗੇ। ਇਹ ਦੇਖੋ, 2 ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ। ਬੈਂਗਣ ਦਾ ਭੜਥਾ ਤਕਰੀਬਨ ਬਣ ਕੇ ਤਿਆਰ ਹੈ। ਬਸ ਆਪਾਂ ਇੱਥੇ ਥੋੜਾ ਜਿਹਾ ਮਟਰਾਂ ਨੂੰ ਚੈੱਕ ਕਰਾਂਗੇ। ਜੇਕਰ ਆਪਣੇ ਮਟਰ ਬਿਲਕੁਲ ਸੌਫਟ ਹੋ ਗਏ ਤਾਂ ਸਮਝ ਲੈਣਾ ਸਬਜ਼ੀ ਆਪਣੀ ਬਿਲਕੁਲ ਤਿਆਰ ਹੈ। ਇਹ ਦੇਖੋ, ਅਜੇ ਆਪਣੇ ਮਟਰ ਥੋੜੇ ਜਿਹੇ ਕੱਚੇ ਹਨ। ਫਿਰ ਇਹਨਾਂ ਨੂੰ ਆਪਾਂ ਕਵਰ ਕਰਕੇ 2 ਤੋਂ 3 ਮਿੰਟ ਲਈ ਪੱਕਣ ਦੇਵਾਂਗੇ। ਲਓ ਜੀ, ਹੁਣ ਮੈਂ ਤੁਹਾਨੂੰ ਚੈੱਕ ਕਰਾਉਂਦੀ ਹਾਂ। ਹੁਣ ਇੱਥੇ ਆਪਣੇ ਮਟਰ ਬਹੁਤ ਹੀ ਜ਼ਿਆਦਾ ਵਧੀਆ ਸੌਫਟ ਹੋ ਚੁੱਕੇ ਹਨ। ਇਹ ਦੇਖੋ, ਲਓ ਜੀ, ਕਿੰਨੇ ਵਧੀਆ ਆਪਣੇ ਸੌਫਟ ਮਟਰ ਹੋ ਚੁੱਕੇ ਹਨ। ਹੁਣ ਇੱਥੇ ਆਪਾਂ ਐਡ ਕਰਾਂਗੇ ਹਰਾ ਧਨੀਆ, ਜਿਸ ਦੇ ਨਾਲ ਇਸ ਦਾ ਸਵਾਦ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ ਹੈ। ਦੇਖੋ, ਆਪਣਾ ਕਿੰਨਾ ਵਧੀਆ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਦੇਖੋ ਕਿੰਨਾ ਵਧੀਆ ਆਪਣਾ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।